ਤੇ ਦੂਜੀ ਸਾਖੀ ਹੈ ਜੀ ਫਿਰ ਇਹ। ਤੇ ਦੂਜੀ ਸਾਖੀ ਇਹ ਜੀ ਵੀ ਉਹ ਮ- ਬਾਬਾ ਜੀ ਕੋਲ ਨਾ ਇੱਕ ਬਹੁਤ ਪਰਿਵਾਰ, ਬੁਢਲਾਡੇ ਦਾ ਪਰਿਵਾਰ ਸੇਵਾ ਕਰਦਾ ਹੁੰਦਾ ਸੀ। ਬੁਢਲਾਡੇ ਦਾ ਪਰਿਵਾਰ ਸੇਵਾ ਕਰਦਾ ਹੁੰਦਾ ਸੀ ਤੇ ਉਹ ਆਪਣੇ ਨਾਨਕਸਰ ਦੇ ਪੁਰਾਣੇ ਬੰਦੇ ਜੀ ਸਾਰੇ ਉਹਨਾਂ ਨੂੰ ਜਾਣਦੇ ਆ। ਮੇਰਾ ਖਿਆਲ ਬਾਬਾ ਘਾਲਾ ਸਿੰਘ ਵੀ ਜਾਣਦੇ ਹੋਣਗੇ ਤੇ ਬਾਬਾ ਧੰਨਾ ਸਿੰਘ ਵੀ ਜਾਣਦੇ ਆ ਤੇ ਵੀ ਹੋਰ ਸਾਰੇ ਜਾਣਦੇ ਆ ਜੀ ਉਹਨਾਂ ਨੂੰ। ਤੇ ਉਹ ਸੀ ਜੀ ਆਪਣੇ ਵੀ ਉਹ ਬਾਬਾ ਜੀ ਆਸਣ ਚ ਆਉਂਦੇ ਸੀ ਜੀ, ਉਹਨਾਂ ਦਾ ਨਾਮ ਸੀ ਸਰਦਾਰ ਮੰਗਲ ਸਿੰਘ, ਲੈਂਡਲੋਰਡ ਸੀ ਜੀ ਆਪਣਾ ਉੱਥੋਂ ਦੇ ਆਪਣੇ ਬੁਢਲਾਡੇ ਦੇ ਲੈਂਡਲੋਰਡ ਸੀ। ਕੋਈ ਚਾਰ ਪੰਜ ਸੌ ਏਕੜ ਜ਼ਮੀਨ ਸੀ ਉਹਨਾਂ ਕੋਲ ਤੇ ਉਹਨਾਂ ਦੇ ਕੁੱਤੇ ਵੀ ਰੱਖਦੇ ਹੁੰਦੇ ਸੀ, ਜਿਵੇਂ ਰਾਜੇ ਮਹਾਰਾਜੇ ਵੀ ਰੱਖਦੇ ਨਾ। ਕੋ- ਬਹੁਤ ਵੱਡੀ ਹਵੇਲੀ ਆ ਉਹਨਾਂ ਦੀ ਉੱਚੀ ਜੀ, ਉਹ ਵੀ ਮੈਂ ਦੇਖੀ ਆ। ਤੇ ਉੱਥੇ ਬਾਬਾ ਜੀ ਨੇ ਤਿੰਨ ਵਾਰੀ ਚਰਨ ਵੀ ਪਾਏ। ਜਦੋਂ ਬਾਬਾ ਜੀ ਦਮਦਮਾ ਸਾਹਿਬ ਜਾਂਦੇ ਸੀ, ਉੱਥੇ ਠਹਿਰਦੇ ਹੁੰਦੇ ਸੀ ਉਹਨਾਂ ਦੇ ਬੁਢਲਾਡੇ। ਤੇ ਉਹਨਾਂ ਦੇ ਵੀ ਉਹ ਮ- ਮੋਹਨ ਸਿੰਘ ਸੀ ਜੀ ਉਹਨਾਂ ਦੇ ਲ- ਲੜਕਾ, ਇੱਕ ਲੜਕਾ ਸੀਗਾ ਤੇ ਉਹਨਾਂ ਦਾ ਮੋਹਨ ਸਿੰਘ ਸਰਦਾਰ ਉੱਥੇ ਆਉਂਦਾ ਹੁੰਦਾ ਸੀ, ਅਸੀਂ ਵੀ ਦੇਖਿਆ। ਤੇ ਦਾੜ੍ਹੀ ਜੀ ਇਸ ਤਰ੍ਹਾਂ ਚ- ਮਹਾਰਾਜਾ ਕੋ ਚਾੜ੍ਹੀ ਹੁੰਦੀ ਸੀ ਤੇ ਐਚਕਿਨ ਪਾਈ ਹੁੰਦੀ ਸੀ ਤੇ ਬਾਕੀ ਰਿਵਾਲਵਰ ਪਾਇਆ ਹੁੰਦਾ ਸੀ ਉਹਨਾਂ ਦਾ। ਤੇ ਵੀ ਉੱਥੇ ਵੀ ਮ- ਅੰਦਰ ਆਪਣੇ ਬਰਸੀ ਤੋਂ ਪਹਿਲਾਂ ਆ ਜਾਂਦੇ ਸੀ, ਕਮਰੇ ਉੱਥੇ ਮਿਲੇ ਹੁੰਦੇ ਸੀ, ਉੱਥੇ ਰਹਿੰਦੇ ਹੁੰਦੇ ਸੀ, ਰਿਹਾਇਸ਼ ਹੁੰਦੀ ਸੀ। ਤੇ ਬਾਬਾ ਜੀ ਕੋਲ ਨਾ ਜੀ ਉੱਥੇ ਇਸ ਪ- ਉਹਨਾਂ ਦੇ ਇਸ, ਅਹ, ਮੋਹਨ ਸਿੰਘ ਦੇ ਲੜਕਾ ਉਹਨਾਂ ਦਾ ਮੋਹਨ ਸਿੰਘ ਸੀ, ਮ- ਸਾ ਮੰਗਲ ਸਿੰਘ ਦੇ ਘਰ ਵਾਲੀ ਨੇ ਜੀ, ਮੰਗਲ ਸਿੰਘ ਦੇ ਘਰ ਵਾਲੀ ਨੇ ਬੇਨਤੀ ਕੀਤੀ, ਬਾਬਾ ਜੀ ਵੀ ਮੋਹਨ ਨੂੰ ਕਹਿ ਦਿਓ ਵੀ ਵਿਆਹ ਕਰਾ ਲਵੇ ਤੇ ਵਿਆਹ ਕਰਾ ਲਵੇ। ਤੇ ਬਾਬਾ ਜੀ ਨੇ ਬਚਨ ਕੀਤੇ ਵੀ ਮੋਹਨ ਤੂੰ ਕਰਾ ਲੈ ਵਿਆਹ। ਉਹ ਕਹਿੰਦਾ ਨਹੀਂ ਬਾਬਾ ਜੀ, ਮੈਂ ਨਹੀਂ ਹਲੇ ਕਰਾਉਣਾ ਜੀ, ਵੀ ਇਸ ਤਰ੍ਹਾਂ ਨਹੀਂ ਕਰਾਉਣਾ, ਵੀ ਮੇਰਾ ਤਾਂ ਜੀ ਹਲੇ ਹੈ ਨੀ ਗਾ ਜੀ, ਕੋਈ ਵਿਚਾਰ ਨਹੀਂ ਹੈਗਾ ਜੀ, ਇਸ ਤਰ੍ਹਾਂ ਗੱਲ ਕਰਤੀ। ਤੇ ਬਾਬਾ ਜੀ ਨੇ ਦੁਬਾਰਾ ਫਿਰ ਕਿਹਾ, ਤਿੰਨ ਵਾਰੀ ਕਹਿੰਦੇ ਨੇ ਜੀ ਮਹਾਂਪੁਰਸ਼ ਬਚਨ ਕਰਦੇ, ਤਿੰਨ ਵਾਰੀ ਕਰਦੇ। ਬਾਬਾ ਜੀ ਨੇ ਦੁਬਾਰਾ ਕਿਹਾ ਵੀ ਮੋਹਨ ਤੂੰ ਵਿਆਹ ਕਰਵਾ ਲਾ, ਵੀ ਮਾਤਾ ਪਿਤਾ ਜਿਵੇਂ ਤੈਨੂੰ ਕਹਿੰਦੇ ਆ। ਉਹ ਕਹਿੰਦੇ ਨਹੀਂ ਬਾਬਾ ਜੀ, ਮੇਰਾ ਦਿਲ ਨਹੀਂ ਜਿਹੜਾ ਮੰਨਦਾ ਜੀ, ਮੈਂ ਕਰ- ਗੱਲ ਕਰਦੇ ਗਏ। ਇਹ ਪਰਿ- ਇਹ ਬਚਨ ਮੈਨੂੰ ਸਾਰੇ ਉਹਨਾਂ ਦੇ ਲੜਕੇ ਬੱਚਿਆਂ ਨੇ ਦੱਸੇ, ਬੱਚਿਆਂ ਨੇ ਦੱਸਿਆ ਤੇ ਬੱਚਿਆਂ ਦਾ ਮੇਰੇ ਕੰਟੈਕਟ ਹੈ ਜੀ ਉਹਨਾਂ ਬੱਚਿਆਂ ਦਾ। ਤੇ ਫਿਰ ਬਾਬਾ ਜੀ ਤੀਜਾ ਬਚਨ ਕੀਤਾ ਤੇ ਵੀ ਵੀ ਤੂੰ ਮੋਹਨ ਵਿਆਹ ਕਰਾ ਲਾ, ਅਮ ਕਰਾ ਦੋ ਇਹਨਾਂ ਜਿਵੇਂ ਬੱਚੇ ਕਹਿੰਦੇ, ਮਾਂ ਮਾਤਾ ਪਿਤਾ ਕਹਿੰਦੇ ਆ। ਤੇ ਉਹ ਨਹੀਂ ਜੀ ਬਾਬਾ ਜੀ, ਫੇਰ ਉਹਨੇ ਵੀ ਇਸ ਤਰ੍ਹਾਂ ਜੀ ਟਾਲ ਟਾਲ ਮਟੋਲ ਕਰ ਲਿਆ। ਫਿਰ ਸਾਧੂ ਬੋਲੇ ਸਹਿ ਸਾਧੂ ਕਾ ਬਿਰਥਾ ਨ ਜਾਏ। ਤੇ ਫਿਰ ਜੀ ਬਾਬਾ ਜੀ ਚੁੱਪ ਕਰ ਗਏ। ਫਿਰ ਬਾਬਾ ਜੀ ਨੇ ਭਾਣਾ ਵਰਤਾਤਾ ਤਰੇਹਠ ਚ। ਤਰੇਹਠ ਤੋਂ ਬਾਅਦ ਮੋਹਨ ਸਿੰਘ ਨੇ ਫਿਰ ਵਿਆਹ ਕਰਵਾ ਲਿਆ। ਉਦੋਂ ਨਹੀਂ ਕਰਾਇਆ, ਬਾਅਦ ਚ ਕਰਾ ਲਿਆ ਵਿਆਹ। ਜਦੋਂ ਬਾਅਦ ਚ ਵਿਆਹ ਕਰਾਇਆ ਤੇ ਵਿਆਹ ਵਿਆਹ ਚ ਕਰਾਉਣ ਤੋਂ ਬਾਅਦ ਫਿਰ ਕੀ ਹੋਇਆ ਜੀ, ਤੇ ਵੀ ਉਹਨੇ ਵੀ ਵਿਆਹ ਕਰਾਉਣ ਤੋਂ ਬਾਅਦ ਤੇ ਵੀ ਉਹਨਾਂ ਜਿੱਥੇ ਵਿਆਹ ਕਰਾਇਆ ਸੀ ਉਹ ਸੀ ਜੀ ਮਾਨਸੇ ਕੋਲ ਜੀ। ਤੇ ਮਾਨਸੇ ਜ- ਜ- ਜ਼ਿਲ੍ਹਾ ਮਾਨਸੇ ਦੇ ਵਿੱਚ ਕੋਈ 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 ਮ- ਕੋਈ ਪਰਿਵਾਰ ਸੀਗੇ ਤੇ ਉਹਨਾਂ ਦੇ ਨਾਲ ਉੱਥੇ ਵਿਆਹ ਹੋ ਗਿਆ। ਤੇ ਉਹਨਾਂ ਦੇ ਵੀ ਉਸ ਤੋਂ ਬਾਅਦ ਉਹ ਘਰ 'ਚ ਰਹਿਣ ਲੱਗੇ, ਲੜਾਈ ਝਗੜਾ ਰਹਿਣ ਲੱਗੇ। ਉਹਨਾਂ ਦੇ ਦੋ ਬੱਚੇ ਵੀ ਹੋ ਗਏ। ਘਰ 'ਚ ਲੜਾਈ ਝਗੜਾ ਰਹਿਣ ਲੱਗਿਆ, ਕਾਫੀ ਲੜ- ਲੜਾਈ ਝਗੜਾ ਰਹਿਣ ਲੱਗਿਆ। ਲੜਾਈ ਝਗੜਾ ਰਹਿਣ ਲੱਗੇ, ਉਹਨਾਂ ਦੇ ਘਰਦਿਆਂ ਨੇ ਡਿਸਾਈਡ ਕੀਤਾ ਵੀ ਚੱਲ ਵੀ ਆਪਾਂ ਮੋਹਨ ਦਾ ਦੂਜਾ ਵਿਆਹ ਕਰ ਦਈਏ।
ਉਹਨਾਂ ਨੇ ਫਿਰ ਮੋਹਨ ਦਾ ਦੂਜਾ ਵਿਆਹ ਕਰਤਾ ਜੀ। ਦ- ਦੂਜਾ ਵਿਆਹ ਵੀ ਕਰਤਾ ਜੀ। ਉਹ ਵੀ ਉੱਥੇ ਨਾ ਆਪਣਾ ਮਲੋਟ ਕੋਲ ਦੇ ਸਰਦਾਰ ਸੀ ਉਹਨਾਂ ਦੇ ਉੱਥੇ ਵੀ ਉਹ ਉਹ ਵੀ ਉਹਨਾਂ ਨੇ ਦੂਜਾ ਵਿਆਹ ਕਰਤਾ। ਦੂਜਾ ਵਿਆਹ ਕਰਨ ਦੇ ਬਾਅਦ ਨਾਨਕਸਰ ਦੀ ਬਾਬਾ ਜੀ ਬਰਸੀ ਦੇ ਉੱਤੇ, ਉਹ ਤੁਹਾਨੂੰ ਯਾਦ ਹੋਣਾ, ਬਰਸੀ ਤੇ ਉਹ ਬੈਂਡ ਲੈ ਕੇ ਆਉਂਦੇ ਹੁੰਦੇ ਸੀ। ਬੈਂਡ ਲੈ ਕੇ ਆਉਂਦੇ, ਬਾਬਾ ਈਸ਼ਰ ਸਿੰਘ ਜੀ ਬਰਸੀ ਦੀ ਮੈਂ ਗੱਲ ਕਰਦਾ, ਬੈਂਡ ਲੈ ਕੇ ਆਉਂਦੇ ਸੀ ਤੇ ਉੱਥੇ ਬਰਸੀ ਤੇ ਬੈਂਡ ਲੈ ਕੇ ਆਉਂਦੇ ਸੀ ਤੇ ਨਾਲ ਹੀ ਫਿਰ ਉਹ ਉੱਥੇ ਆਪਣਾ ਤੇ ਲੱਡੂ, ਜਿੰਨੇ ਪਾਠੀਆਂ ਦੇ ਲੱਡੂ ਹੁੰਦੇ ਸੀ ਬਰਸੀ ਦੇ, ਪਾਠੀਆਂ ਦੇ ਲੱਡੂ, ਸਾਰੀ ਸੇਵਾ ਉਹਨਾਂ ਦੀ ਹੁੰਦੀ ਸੀ। ਬੜੀ ਬਹੁਤ ਸੋਹਣੀ ਸੇਵਾ ਕਰਦੇ ਹੁੰਦੇ ਸੀ। ਤੇ ਬਾਬਾ ਜਗੀਰ ਸਿੰਘ ਕੋਲ ਜਦੋਂ ਪਾਠ ਰਖਾਉਂਦੇ ਹੁੰਦੇ ਬਾਬਾ ਜਗੀਰ ਸਿੰਘ ਜੀ ਉੱਥੇ ਨਾਨਕਸਰ ਬਾਬੇ ਦੇ ਵੀ ਅਵਤਾਰ ਦਿਵਸ ਦੇ ਉੱਥੇ, ਉਹੀ ਸੇਵਾ ਬਹੁਤ ਕਰਦੇ ਹੁੰਦੇ ਸੀ। ਉਹ ਲਿਸਟ ਮੰਗਾ ਲੈਂਦੇ ਸੀ, ਲਿਸਟ ਸਾਰਾ ਸਮਾਨ ਲੈ ਲੈਂਦੇ ਸੀ। ਮੈਨੂੰ ਵੀ ਯਾਦ ਸੀ, ਅੰਬੈਸਡਰ ਕਾਰ ਹੁੰਦੀ ਸੀ ਉਹਨਾਂ ਕੋਲ। ਤੇ ਉਹਨਾਂ ਨੇ ਫਿਰ ਘਰ ਦੇ ਕਹਿੰਦੇ ਵੀ ਚੱਲ ਇੱਕ ਹੋਰ ਵੀ ਆਪਾਂ ਵਿਆਹ, ਹੁਣ ਲੜਾਈ ਝਗੜਾ ਰਹਿੰਦਾ, ਚਲੋ ਵੀ ਉਹ ਮ- ਕੁ- ਕੁੜੀ ਆਪਦੀ ਅਹ, ਰੁੱਸ ਕੇ ਚਲੀ ਗਈ ਪਹਿਲੀ ਘਰ ਵਾਲੀ, ਉਹਨਾਂ ਨੇ ਦੂਜਾ ਵਿਆਹ ਕਰਤਾ। ਦੂਜਾ ਵਿਆਹ ਕਰਤਾ, ਚਲੋ ਜੀ ਉਹਦੇ ਵੀ ਉਹਨਾਂ ਦੇ ਫਿਰ ਨਾ ਜੀ ਆਪਣਾ ਦੂਜਾ ਵਿਆਹ ਕਰਨ ਤੋਂ ਬਾਅਦ ਉਹਨਾਂ ਦੇ ਦੋ ਲੜਕੀਆਂ ਹੋਈਆਂ, ਲੜਕੀਆਂ ਹੋਈਆਂ ਤੇ ਤੇ ਲੜਕੀਆਂ ਹੋਈਆਂ ਨੇ, ਇੱਕ ਲੜਕੀ ਤਿੰਨ ਸਾਲ ਦੀ ਸੀ, ਇੱਕ ਲੜਕੀ ਛੇ ਸਾਲ ਦੀ ਸੀ। ਮੇਰਾ ਖਿਆਲ ਹੈ ਤਿੰਨ ਤੇ ਛੇ ਸਾਲ ਦਾ ਮੇਰਾ ਖਿਆਲ ਫਰਕ ਸੀਗਾ ਜੀ ਮੇਰਾ ਜੀ। ਤੇ ਉਹ ਸੀਗੇ ਜੀ ਦੋ ਲੜਕੀਆਂ ਸੀ, ਇੱਕ ਉਹਨਾਂ ਦੀ ਵੀ ਉਹਨਾਂ ਦੀ ਧਰਮ ਪਤਨੀ ਸੀਗੀ ਵੀ ਦੀ ਬੀਬੀ, ਲੜਕੇ ਦੀ ਮਾਤਾ। ਤੇ ਉਹ ਪਰਿਵਾਰ ਨੇ ਸੋਚਿਆ ਵੀ ਚਲੋ ਵੀ ਹੁਣ ਵੀ ਆਪਾਂ ਵੀ ਕਾਹਨੂੰ ਵੀ ਆਪਾਂ ਦ- ਵੀ ਕਿਸੇ ਦਾ ਵੀ ਅਹ, ਦਰਸੀਸਾਂ ਲੈਣੀਆਂ, ਵੀ ਪਹਿਲੀ ਵੀ ਆਪਾਂ ਨਾਲ ਆਈਏ, ਲੈ ਆਈਏ, ਸੱਦ ਲਈਏ। ਉਹਨਾਂ ਨੇ ਅਹ, ਕਿਹਾ ਵੀ ਜ਼ਮੀਨ ਜਾਇਦਾਦ ਸਾਡੀ ਇੰਨੀ ਆ, ਐਡਾ ਵੱਡਾ ਪੈ- ਪੈਲਸ ਵਰਗਾ ਘਰ ਆ, ਜੋ ਨੌਕਰ ਚਾਕਰ ਲੱਗੇ ਹੋਏ ਆ, ਵੀ ਰੱਖੇ ਹੋਏ ਆ, ਵੀ ਉਹਨੂੰ ਸੱਦ ਲਈਏ। ਉਹਨਾਂ ਨੇ ਉਹ ਸੱਦ ਲਈ ਜੀ, ਪਹਿਲੀ ਵੀ ਘਰ ਸੱਦੀ। ਉਹਨਾਂ ਦੀ ਲੜਾਈ ਝਗੜਾ ਰਹਿਣ ਲੱਗ ਗਿਆ ਜੀ, ਕੁਛ ਕਰਨ ਲੱਗਿਆ, ਕਿਉਂਕਿ ਉਹ ਦੂਜੀ ਸੀ ਸ਼ਰੀਫ ਘਰ ਦੀ ਸੀ, ਪਹਿਲੀ ਥੋੜ੍ਹਾ ਜਿਹਾ ਹੋਰ ਟਾਈਪ ਦੀ ਸੀਗੇ ਪਰਿਵਾਰ। ਲੜਾਈ ਝਗੜਾ ਰਹਿਣ ਲੱਗਿਆ, ਉਹਨਾਂ ਦੇ ਦਿਮਾਗ 'ਚ ਆ ਗਿਆ ਵੀ ਸਾਡੀ ਤਾਂ ਵੀ ਜਾਇਦਾਦ ਹੁਣ ਇਹ ਦੂਜੀ ਨੇ ਲੈ ਜਾਣੀ। ਬਚਨ ਬਾਬਾ ਜੀ ਦਾ ਸੀ, ਮੰਨਿਆ ਨਹੀਂ ਸੀ। ਦੇਖੋ ਸਮਾਂ ਕਿਵੇਂ ਪੈ ਰਿਹਾ। ਤੇ ਉਹ ਦੂਜੇ ਦੀ ਵੀ ਉਹ ਉਹ ਜਿਹੜੀ ਸੀ ਆਪਸ ਵਿੱਚ ਹੀ ਕੋਈ ਬਹਿਸ ਵਸੀਆ ਹੋ ਗਿਆ ਜਾਂ ਕਿਵੇਂ ਹੋ ਗਿਆ। ਤੇ ਇੱਕ ਦਿਨ ਉਹ ਜਿਹੜੀ ਦੂਜੀ ਘਰ ਪਹਿਲੀ ਘਰ ਆਈ ਸੀ, ਉਹ ਆਪਦੇ ਮਾਤਾ ਪਿਤਾ ਕੋਲ ਗਈ। ਉਹਨੇ ਜਾ ਕਿਹਾ ਵੀ ਕਹਿੰਦੇ ਵੀ ਤੁਸੀਂ ਤਾਂ ਮੇਰੇ ਲਈ ਮ- ਵੀ ਖਤਮ ਹੀ ਹੋ ਗਏ, ਵੀ ਵੀ ਮੇਰੇ ਨਾਲ ਵੀ ਇਸ ਤਰ੍ਹਾਂ ਬਿਰਤੀ ਦਾ ਹੋਇਆ ਉੱਥੇ, ਵੀ ਉਹਨਾਂ ਨੇ ਕੀਤਾ ਸਰਦਾਰ ਮੰਗਲ ਸਿੰਘ ਪਰਿਵਾਰ ਨੇ ਤੇ ਉਹਨਾਂ ਦੀ ਅਹ ਜਿਹੜੀ ਦੂਜੀ ਨੂੰਹ ਆ ਉਹਨੇ ਕੀਤਾ, ਤੇ ਵੀ ਤੁਸੀਂ ਬੈਠੇ ਹੋ। ਉਹ ਨੇ ਜੀ ਮੂੰਹ ਮਾ ਬੰਨ੍ਹ ਕੇ ਆ ਗਏ ਜੀ, ਜੀਪ ਤੇ ਆਏ, ਰਫਲਾਂ ਲੈ ਕੇ ਆ ਗਏ। ਤੇ ਮੰਗਲ ਸਿੰਘ ਪਾਠ ਕਰਦੇ ਸੀ, ਸੁਖਮਨੀ ਸਾਹਿਬ ਦਾ ਪਾਠ ਬੈਠੇ ਕਰਦੇ ਸੀ। ਤੇ ਉਹਨਾਂ ਨੇ ਆਖਿਆ ਨਾ ਜੀ ਇਸ ਵੀ ਗੋਲੀਆਂ ਚਲਾਈਆਂ ਜੀ, ਉਹ 'ਚ ਵੀ ਮ- ਮੋਹਨ ਸਿੰਘ ਜਾਂ ਸਰਦਾਰ ਮੋਹਨ ਸਿੰਘ ਸੀ ਜਿਹੜੇ ਨਾਨਕਸਰ ਲੈ ਕੇ ਆਉਂਦੇ ਸੇਵਾ, ਉਹ ਵੀ ਮਾਰਤੇ। ਤੇ ਉਹਨਾਂ ਦਾ ਪਿਤਾ ਜਿਹੜਾ ਸੀ ਸਰਦਾਰ ਮੰਗਲ ਸਿੰਘ, ਤੇ ਉਹ ਵੀ ਕਤਲ ਕਰਤੇ, ਦੋਨੋਂ ਕਤਲ ਹੋ ਗਏ ਜੀ। ਤੇ ਜਿਹੜੀ ਸੀ ਲੜਕੀ ਸੀ ਇੱਕ ਤਿੰਨ ਸਾਲ ਦੀ, ਇੱਕ ਛੇ ਸਾਲ ਦੀ ਲੜਕੀ, ਖੁਰਲੀ ਦੇ ਵਿੱਚ ਬਹਿ ਕੇ ਲੁੱਕ ਕੇ ਆਪਦੀ ਜਾਨ ਬਚਾਈ।
ਜਾਨ ਬਚਾਈ ਤੇ ਉਹ ਮਾਤਾ ਜਿਹੜੀ ਸੀ ਦੰਬੇ ਦੂਜੇ ਘਰ ਘਰ ਦੂਜੀ ਵਾਈਫ ਸੀ ਤੇ ਮੋਹਨ ਸਿੰਘ ਦੀ, ਉਹ ਲੱਭਦੀ ਫਿਰੇ ਜੀ ਵੀ ਬੀਬੀ ਕਹਿੰਦੀ ਵੀ ਮੇਰੇ ਕੁੜੀਆਂ ਵੀ ਮਾਰਤੀਆਂ, ਮੇਰੇ ਕੁੜੀ, ਹਾਏ ਮੇਰੇ ਕੁੜੀਆਂ ਵੀ ਮਾਰਤੀਆਂ, ਹਾਏ ਮੇਰੇ ਕੁੜੀਆਂ ਮਾਰਤੀਆਂ। ਉਹ ਕਰੇ ਜੀ ਅਸਲ ਲੱਭਦੀ ਫਿਰੇ ਤੇ ਉਹ ਫਿਰ ਜਦ ਨੂੰ ਫਿਰ ਦੇਖਿਆ ਤਾਂ ਕੋ ਡਰ ਲੜਕੀਆਂ ਸਹਿੰਭੀਆਂ ਹੋਈਆਂ ਖੁਰਲੀਆਂ ਚ ਮਿਲੀਆਂ। ਚਲੋ ਜੀ ਆ ਗਏ। ਫਿਰ ਜੀ ਗੱਲ ਲੜਾਈ ਝਗੜਾ ਜਿਹਾ ਫਿਰ ਰਹਿਣ ਲੱਗ ਗਿਆ। ਉਹ ਉਹਨਾਂ ਨੇ ਜ਼ਮੀਨ ਜਾਇਦਾਦ ਤੇ ਕਬਜ਼ਾ ਕਰ ਲਿਆ। ਦੂਜੇ ਵੀ ਥੋੜ੍ਹੇ ਜਿਹੇ ਹੋਰ ਟਾਈਪ ਦੇ ਬੰਦੇ ਸੀਗੇ, ਉਹਨਾਂ ਨੇ ਕਰ ਲਿਆ। ਇਹ ਪਰਿਵਾਰ ਇਸ ਤਰ੍ਹਾਂ ਕਰ ਰਿਹਾ। ਪਰ ਇਹਨਾਂ ਦੀ ਇੱਕੋ ਗੱਲ ਸੀ ਜੀ, ਇਹਨਾਂ ਜਿਹੜੀ ਦੂਜੀ ਮੋਹਨ ਸਿੰਘ ਦੀ ਦੂਜੀ ਪਤਨੀ ਸੀ ਨਾ ਜੀ ਤਾਂ ਬੀਬੀ, ਤੇ ਉਹ ਜਿਹੜੀ ਸੀ ਉਹ ਨਾਨਕਸਰ ਆਉਂਦੀ ਹੁੰਦੀ ਸੀ ਬਾਬਾ ਜੀ ਕੋਲ ਨਾ ਵੀ ਇਹਨਾਂ ਇਹਨਾਂ ਕੋ ਮੋਹਨ ਸਿੰਘ ਇਹਨਾਂ ਬਾਬੇ ਦੇ ਆਸਣ ਤੇ ਆਉਂਦੀ ਹੁੰਦੀ ਸੀ। ਤੇ ਉਹਨੂੰ ਇਹ ਹੋ ਗਿਆ ਵੀ ਵੀ ਆਪਣਾ ਵੀ ਅਹ, ਵੀ ਪਤਾ ਸੀ ਵੀ ਸ਼ਰਧਾ ਵੱਜ ਗਈ ਸੀ ਉਹਨਾਂ ਦੀ ਬੀਬੀ ਦੀ। ਉਹਦੇ ਕੋਲ ਬਾਬਾ ਜੀ ਇਹ ਖੜਾਵਾਂ ਸੀ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇਹ ਖੜਾਵਾਂ ਸੀ ਬੀਬੀ ਕੋਲ। ਦੇਖੋ ਗੱਲ ਕਿੱਧਰ ਨੂੰ ਜਾ ਰਹੀ ਹੈ। ਤੀਹ ਸਾਲ ਕੇ ਕੇਸ ਲੱਗੇ, ਉੱਨੀ ਸੌ ਚੁਰਾਸੀ 'ਚ ਕਤਲ ਹੋਇਆ ਜੀ, ਉੱਨੀ ਸੌ ਚੁਰਾਸੀ 'ਚ ਕਤਲ ਹੋਇਆ ਸੀ। ਤੇ ਤੀਹ ਸਾਲ ਦੇ ਕਰੀਬ ਕ- ਚ ਲੱਗ ਗਏ ਜੀ, ਚਾਲੀ ਸਾਲ ਲੱਗ ਗਏ ਕੇਸ ਚੱਲਦੇ ਨੂੰ, ਤੇ ਇਹਨਾਂ ਦੇ ਘਰ ਦੀ ਹਾਲਾਤ ਖਰਾਬ ਹੋ ਗਈ, ਕੇਸ ਅਮ, ਖ- ਖਰਾਬ ਹੋ ਰਿਹਾ ਸੀ। ਉਹਨਾਂ ਕੋਲ ਜ਼ੋਰ ਸੀ, ਉਹਨਾਂ ਜ਼ਮੀਨ ਜਾਇਦਾਦ ਤੇ ਧੱਕੇ ਦਾ ਕਬਜ਼ਾ ਕਰਿਆ, ਇਹਨੂੰ ਕੁਛ ਵੀ ਨਹੀਂ ਮਿਲਿਆ। ਤੇ ਫਿਰ ਪਰ ਉਹ ਜਿਹੜੀ ਬੀਬੀ ਸੀ ਜੀ, ਉਹ ਦੂਜੀ ਵੀ ਆਪਣਾ ਜਿਹਨਾਂ ਲੜਕਿਆਂ ਦੀ ਮਾਤਾ ਸੀ, ਉਹਨਾਂ ਕੋਲ ਬਾਬਾ ਜੀ ਖੜਾਵਾਂ ਸੀ। ਉਹ ਖੜਾਵਾਂ ਲੈ ਕੇ ਜੀ ਉਹ ਕਹਿੰਦੀ ਵੀ ਰੋਜ਼ ਜੀ ਆਪਦੇ ਘਰ ਚ ਚ- ਖੜਾਵਾਂ ਚ ਨਾ ਚ- ਵੀ ਪ- ਜਲ ਪਾ ਕੇ ਘਰ ਛਿੱਟਾ ਦਿਆ ਕਰੇ, ਹੋਰ ਸਾਰਾ ਕਰੇ, ਤੇ ਵੀ ਜੇ ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੀ, ਜੇ ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੀ ਉਹ ਨਾ ਜੀ ਵੀ ਖੜਾਵਾਂ ਦਾ ਜਲ ਛਕਾਇਆ ਕਰੇ ਵੀ ਵੀ ਬਾਬਾ ਜੀ ਮੇਰੇ ਤੇ ਮਿਹਰ ਕਰੋ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮੇਰੇ ਤੇ ਮਿਹਰ ਕਰੋ। ਇਹ ਕਹਿਣਾ ਦੋ ਕਤਲ ਹੋ ਗਏ। ਦੇਖੋ ਦੋ ਕਤਲ ਹੋ ਜਾਣੇ, ਕਿੱਡੀ ਵੱਡੀ ਗੱਲ ਆ। ਤੇ ਵੀ ਉਹ ਮ, ਘਰ 'ਚ ਵੀ ਹਾਲਾਤ ਖਰਾਬ ਹੋ ਗਏ ਵੀ ਜੇ ਰ- ਅਹ ਰਾਜੇ ਤੋਂ, ਦੇਖੋ ਰਾਜੇ ਤੋਂ ਆ ਕੇ ਪ- ਤੇ ਕਿੱਥੇ ਜੀ ਟੌਪ ਤੋਂ ਆ ਕੇ ਭੁੰਜੇ ਡਿੱਗ ਪਿਆ ਪਰਿਵਾਰ। ਤੇ ਉਹਨਾਂ ਦੇ ਫਿਰ ਸ਼ਰਧਾ ਸੀ ਜੀ ਬੀਬੀ ਦੀ। ਚਾਲੀ ਪੰਤਾਲੀ ਸਾਲ ਕੇਸ ਚੱਲਦਾ ਰਿਹਾ। ਕੇਸ ਕਿੱਥੇ ਕਿ ਉਹਨਾਂ ਦੇ ਪੈਸੇ ਲੱਗਦੇ ਸੀ ਕੇਸਾਂ 'ਚ, ਉਹ ਵਿਚਾਰਾ ਕੋਈ ਇੰਨੀ ਸਮਰੱਥਾ ਨਹੀਂ ਸੀ, ਕੇਸ ਵੀ ਡਾਵਾਂਡੋਲ ਹੋ ਗਿਆ। ਹੁਣ ਵੀ ਕੋਈ ਸਬੱਬ ਬਣਿਆ ਚਾਹੁੰਦੇ ਅਰਦਾਸ ਕੋਈ ਪੂਰੀ ਹੋਈ। ਹੁਣ ਅਰਦਾਸ ਪੂਰੀ ਹੋ ਗਈ, ਹੁਣ ਜਿਹੜੀ ਕਿ ਕੇਸ ਨੂੰ ਥੋੜ੍ਹੀ ਜਿਹੀ ਵੀ ਰਾਈਟ ਡਾਇਰੈਕਸ਼ਨ ਤੇ ਜਾ ਰਿਹਾ ਵਾ ਕੇਸ। ਤੇ ਹੁਣ ਵੀ ਉਹ ਉਹ ਅਰਦਾਸ ਕਰਕੇ, ਅਰਦਾ- ਬਚਨ ਨਾ ਮੰਨਣ ਕਰਕੇ ਤੇ ਉਹ ਗੱਲ ਹੋਈ। ਤੇ ਹੁਣ ਦੇਖੋ ਬਚਨ ਮਹਾਂਪੁਰਸ਼ਾਂ ਦਾ ਬਚਨ ਨਹੀਂ ਜੀ ਮੋੜਨਾ ਚਾਹੀਦਾ। ਇੱਕ ਵਾਰੀ ਮਹਾਂਪੁਰਸ਼ਾਂ ਨੇ ਬਚਨ ਕਰਤਾ, ਉਹ ਬਚਨ ਮੰਨਣਾ ਚਾਹੀਦਾ। ਖਾਸ ਕਰਕੇ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਅਸੀਂ ਬਹੁਤ ਕੁਝ ਦੇਖਿਆ।